ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਆ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਇਹ ਆ ਜੀ ਵੀ ਮੱਲਾਂ ਵਾਲਾ, ਮਖੂ ਤੋਂ ਮੱਲਾਂ ਵਾਲਾ Firozpur road highway, main highway ਤੇ ਆਪਾਂ ਖੜੇ ਆ ਜੀ। ਇਸ ਤੋਂ 10-11 ਕਿਲੋਮੀਟਰ ਇੱਥੇ ਮੱਲਾਂ ਵਾਲਾ, ਇੱਥੋਂ 35 ਕਿਲੋਮੀਟਰ ਫਿਰੋਜ਼ਪੁਰ। ਬਾਕੀ ਨੇੜੇ ਸਰਹਾਲੀ, ਸ਼ਾਹ ਵਾਲਾ ਪਿੰਡ, ਵਰਪਾਲ, ਇਦਾਂ ਕਰਕੇ ਪਿੰਡ ਪੈਂਦੇ ਨੇ। ਤੇ ਇਹ ਆ ਗਿਆ ਜੀ ਇੱਧਰ ਮਖੂ, 8 ਕਿਲੋਮੀਟਰ ਮਖੂ ਆਪਾਂ ਨੂੰ। ਤੇ ਇਹ ਆ ਗਈ ਵੀਰ ਜੀ ਜ਼ਮੀਨ, ਇੱਥੇ 3 ਕਿੱਲੇ ਜ਼ਮੀਨ ਹੈ, ਆ ਰੋਡ ਦੇ ਨਾਲ ਲੱਗਦੀ ਏ। ਬਹੁਤ ਸੋਹਣੀ ਕਣਕ ਖਲੀ ਇੱਥੇ, ਬਹੁਤ ਵਧੀਆ ਪਾਣੀ। ਇਸ ਦੇ ਨਾਲ ਨਾਲ 1 ਕਿੱਲੇ ਦਾ ਮੱਥਾ ਹੈ ਜ਼ਮੀਨ ਦਾ, ਉਸ ਤੋਂ ਨਾਲ ਨਾਲ ਬਿਲਕੁਲ ਆ ਦੋ ਕਰਮਾਂ ਜਿਹੜਾ ਰਾਹ ਜਾਣ ਦਿਆ ਤੋੜ ਪੈਲੀ ਤੱਕ। ਬਹੁਤ ਸੋਹਣੀ ਜ਼ਮੀਨ ਹੈ, ਫਸਲ ਬਹੁਤ ਸੋਹਣੀ। ਕਿੱਲੇ ਦਾ ਫਰੰਟ ਹੈ ਇੱਧਰ, ਇਹ ਆ ਗਿਆ ਰੋਡ।
ਹਾਂਜੀ, ਵੱਡੇ ਜੀਟੀ ਰੋਡ ਤੇ ਜ਼ਮੀਨ ਹੈ, sheller, petrol pump, poultry farm, ਤੁਸੀਂ ਕੁਝ ਵੀ ਬਿਜ਼ਨਸ ਇੱਥੇ ਕਰ ਸਕਦੇ ਹੋ ਜੀ। ਛੋਟੀ ਮੋਟੀ ਪੈਲਸ ਵੀ ਬਣ ਸਕਦੀ ਹੈ, ਬਹੁਤ ਵਧੀਆ। ਕਿਸੇ ਲੋੜ ਕਾਰਨ, ਮਜਬੂਰੀ ਕਾਰਨ ਵੇਚ ਰਹੇ ਆ ਜੀ ਇਹ। ਓਕੇ ਜੀ।
Star restaurant dhaba, full AC, breakfast, lunch, dinner, veg ਤੇ ਨਾਨ ਵੈਜ, ਬੁਢਲਾਡਾ ਬਰੇਟਾ ਰੋਡ, ਦਿਆਲਪੁਰਾ। ਬਰਥਡੇ ਪਾਰਟੀਆਂ ਜਾਂ ਕੋਈ ਹੋਰ ਪ੍ਰੋਗਰਾਮਾਂ ਦੇ ਲਈ ਸੰਪਰਕ ਕਰੋ 99142 21814, 99142 21814, ਇਸ ਨੰਬਰ ਤੇ ਸੰਪਰਕ ਕਰੋ। ਜੇਕਰ ਕੋਈ ਵੀ ਵੀਰ ਬੁਕਿੰਗ ਕਰਵਾਉਣ ਦੇ ਲਈ ਵੀਡੀਓ ਸ਼ੇਅਰ ਕਰਕੇ ਚੈਨਲ ਦਾ ਨਾਮ ਲੈ ਕੇ ਜਾਊਗਾ, ਉਹਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੇ ਕਿਸੇ ਵੀ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਪਾਰਟੀ ਕਰਨੀ ਹੈ, ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰੋ 142 21814। ਟਰੈਕਟਰ ਵਿਕਾਊ ਹੈ ਜੀ, ਸਵਰਾਜ 855 2013 ਮਾਡਲ, ਪੰਜਾਬ ਨੰਬਰ, 75% ਟਾਇਰ ਨੇ, ਅਗਲੇ ਟਾਇਰ ਨਵੇਂ ਨੇ, ਕਲੱਚ ਨਹੀਂ ਖੁੱਲਿਆ। ਏਰੀਆ ਪਿੰਡ ਭਦੌੜ, ਰੇਟ 4,70,000 ਹੈ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਓਕੇ ਕੰਡੀਸ਼ਨ ਦਾ ਟਰੈਕਟਰ ਹੈ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ, ਪੰਜਾਬ ਨੰਬਰ ਹੈ ਜੀ। ਮੌਕੇ ਤੇ ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦੋ। 9471185292, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ 855 ਟਰੈਕਟਰ 2013 ਮਾਡਲ 4,70,000 ਚ ਖਰੀਦ ਸਕਦੇ ਹੋ।
Preet 6049 tractor ਆਇਆ ਜੀ, ਏਰੀਆ ਨਾਭਾ ਪਟਿਆਲਾ ਤੋਂ, ਤੇ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਇਸ ਵੀਰ ਨੇ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾਈ ਹੈ, ਜਿਹਦੇ ਵਿੱਚ ਤੁਸੀਂ ਘਰ ਬੈਠੇ ਹੀ ਟਰੈਕਟਰ ਨੂੰ ਚੈੱਕ ਕਰ ਸਕਦੇ ਹੋ। ਇੰਨੀ ਵਧੀਆ ਵੀਡੀਓ ਬਰੀਕੀ ਤਰੀਕੇ ਦੇ ਨਾਲ ਬਣਾਈ ਹੋਈ ਹੈ। 2020 ਮਾਡਲ ਹੈ ਜੀ, ਬਿਨਾਂ ਕਾਪੀ ਤੋਂ, 3 ਸਪੀਡ ਕਰਵਾਇਆ ਹੋਇਆ ਹੈ, ਡੀਜ਼ਲ ਪੰਪ ਵੀ ਮੋਡੀਫਾਈ ਕਰਵਾਇਆ ਹੋਇਆ ਹੈ। ਰੇਟ ਹੈ 3,40,000। ਲੋਕੇਸ਼ਨ ਨਾਭਾ ਪਟਿਆਲਾ। ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ ਜੀ ਖਰੀਦਣ ਦੇ ਲਈ ਮਾਲਕ ਵੀਰ ਦਾ 98722 31494, 98722 31494। ਇਸ ਨੰਬਰ ਤੇ ਫੋਨ ਕਰਕੇ ਪ੍ਰੀਤ 6049 ਟਰੈਕਟਰ 2020 ਮਾਡਲ ਖਰੀਦ ਸਕਦੇ ਹੋ 3,40,000 ਦੇ ਵਿੱਚ। ਫਗਵਾੜਾ ਫਿਲੌਰ ਤੋਂ ਗੱਡੀ ਆਈ ਹੈ ਜੀ, ਸਵਿਫਟ ਡਿਜ਼ਾਇਰ ਗੱਡੀ ਹੈ ਜੀ, 2015 ਮਾਡਲ ਹੈ ਜੀ, ਫੈਮਿਲੀ ਕਾਰ ਹੈ ਜੀ, 2,85,000 ਰੁਪਏ ਰੇਟ ਰੱਖੇ ਗਏ ਜੀ। ਫੁੱਲ ਇੰਸ਼ੋਰੈਂਸ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੇ ਵਿੱਚ ਕੋਈ ਨੁਕਸ ਨਹੀਂ, ਕੋਈ ਗਲੀ ਸੜੀ ਨਹੀਂ, ਓਕੇ ਕੰਡੀਸ਼ਨ ਦੀ ਗੱਡੀ ਹੈ ਜੀ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ ਤੇ ਕੋਈ ਐਕਸੀਡੈਂਟ ਨਹੀਂ ਹੈਗਾ, ਫੁੱਲ ਇੰਸ਼ੋਰੈਂਸ ਹੈ। 2,85,000 ਰੁਪਏ ਰੇਟ ਰੱਖੇ ਗਏ, ਫੈਮਿਲੀ ਕਾਰ ਹੈ ਜੀ, ਪਿੰਡ ਫਗਵਾੜਾ ਫਿਲੌਰ ਦੇ ਵਿੱਚ ਗੱਡੀ ਖੜੀ ਹੈ, ਜਾ ਕੇ ਚੈੱਕ ਕਰ ਸਕਦੇ ਹੋ। ਨੰਬਰ ਨੋਟ ਕਰ ਲਓ 9814477151। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਿਫਟ ਡਿਜ਼ਾਇਰ ਗੱਡੀ 2,85,000 ਦੇ ਵਿੱਚ ਖਰੀਦ ਸਕਦੇ ਹੋ। ਫੋਰਡ figo ਗੱਡੀ ਆਈ ਹੈ ਜੀ ਤਰਨਤਾਰਨ ਏਰੀਏ ਤੋਂ, ਮਾਡਲ 2012 ਜੀ, ਰੇਟ 1,35,000, ਏਰੀਆ ਪਿੰਡ ਸੋਹਲ ਤਰਨਤਾਰਨ। ਦੋ ਨੰਬਰ ਨੇ ਇਹਨਾਂ ਵੀਰਾਂ ਦੇ, ਨੋਟ ਕਰ ਲਓ, 90418 27459, ਦੂਜਾ ਨੰਬਰ ਹੈ ਜੀ 82838 50236। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਫੋਰਡ figo ਗੱਡੀ 2012 ਮਾਡਲ 1,35,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਓਕੇ, ਤੁਸੀਂ ਦੇਖ ਸਕਦੇ ਹੋ ਗੱਡੀ ਨੂੰ ਜੀ। ਗੱਡੀ ਪੰਜਾਬ ਨੰਬਰ ਹੈ ਜੀ, ਤਰਨਤਾਰਨ ਏਰੀਆ ਦੇ ਵਿੱਚ ਖੜੀ ਹੈ, ਜਾ ਕੇ ਚੈੱਕ ਕਰ ਸਕਦੇ ਹੋ। ਭਦੌੜ ਬਰਨਾਲਾ ਤੋਂ ਜੀ ਮੱਕੀ ਬਿਜਾਈ ਮਸ਼ੀਨ ਆਈ ਹੈ, 2024 ਮਾਡਲ ਹੈ ਜੀ, ਰੇਟ 1,10,000 ਹੈ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਖਰੀਦ ਸਕਦੇ ਹੋਗੇ। 9872784692, 9872784692, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੱਕੀ ਬਿਜਾਈ ਮਸ਼ੀਨ 2024 ਮਾਡਲ 1,10,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। 250 ਗਜ਼ ਦੇ ਵਿੱਚ ਬਣੀ ਕੋਠੀ ਵਿਕਾਊ ਹੈ ਜੀ, ਰਜਿਸਟਰੀ ਵਾਲੀ ਜਗ੍ਹਾ, ਏਰੀਆ ਪਿੰਡ ਹਮਚੜੀ, ਸਿਟੀ ਪਾਤੜਾਂ, ਸਮਾਣਾ ਪਟਿਆਲਾ, ਪਾਤੜਾਂ ਤੋਂ 3.5 ਕਿਲੋਮੀਟਰ, ਜਖਾਲਾ ਰੋਡ। ਰੇਟ ਹੈਗਾ ਜੀ 32 ਲੱਖ ਰੁਪਏ ਡਿਮਾਂਡ, 32 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਸ ਵੀਰ ਨੇ ਕੋਠੀ ਪੂਰੀ ਦਿਖਾਈ ਹੈ, ਕਿੱਥੇ ਪਸ਼ੂਆਂ ਵਾਲਾ, ਕਿਵੇਂ ਰਿਹਾਇਸ਼ ਹੈ, ਤੁਸੀਂ ਸਾਰੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਰੇਟ ਹੈ ਜੀ 32 ਲੱਖ ਰੁਪਏ ਡਿਮਾਂਡ। ਬਾਕੀ ਵੀਰ ਦਾ ਨੰਬਰ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ। 250 ਗਜ਼ ਦੇ ਵਿੱਚ ਇਹ ਕੋਠੀ ਬਣੀ ਹੈ, ਰਜਿਸਟਰੀ ਵਾਲੀ ਜਗ੍ਹਾ ਜੀ। 9879970813, 9879970813, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਕੋਈ ਵੀ ਵੀਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੀਡ ਸੇਲ ਕਰਨਾ ਚਾਹੁੰਦਾ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ, ਜਿਵੇਂ ਝੋਨੇ ਦਾ ਸੀਜ਼ਨ ਆਉਣ ਵਾਲਾ ਜਾਂ ਕੋਈ ਮੱਕੀ ਦਾ, ਤਾਂ ਤੁਸੀਂ ਸਾਡਾ ਨੰਬਰ ਨੋਟ ਕਰ ਲਓ WhatsApp 9877988446। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਤੇ ਜੇਕਰ ਤੁਸੀਂ ਕੋਠੀਆਂ, ਘਰਾਂ, ਜ਼ਮੀਨ, ਪਲਾਟਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਤਾਂ ਵੀ ਤੁਸੀਂ ਇਸ ਨੰਬਰ ਤੇ ਇੱਕ ਵਧੀਆ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ WhatsApp ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ। ਜਿਹੜੇ ਵੀਰ ਬਹੁਤ ਸੋਹਣੇ ਕਮੈਂਟ ਕਰਦੇ ਨੇ ਜੀ, ਵੀਡੀਓ ਨੂੰ ਸ਼ੇਅਰ ਕਰਦੇ ਨੇ, ਉਹ ਏਰੀਆ ਜ਼ਰੂਰ ਦੱਸਣ ਤਾਂ ਕਿ ਪਤਾ ਚੱਲ ਸਕੇ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਜੀ।
ਪਿੰਡ ਬਾਈ ਹਿੰਮਤਾਣਾ, ਜ਼ਿਲ੍ਹਾ ਮਲੇਰਕੋਟਲਾ। ਆ ਜ਼ਮੀਨ ਲੱਗਦੀ ਆ 9-10 ਵਿੱਘੇ, ਨਾਈ ਵਾਲੀ ਜ਼ਮੀਨ ਆ, ਲਵੋਂ ਦੀ ਸੜਕ ਆ, 10 ਕੁ ਵਿਸਵਿਆਂ ਦਾ ਫਰਕ ਆ। ਇੱਧਰ ਵੀ ਘਰ ਪਏ ਹੋਏ ਨੇ। ਆ ਵੱਟ ਤੋਂ ਸ਼ੁਰੂ ਹੋ ਜਾਂਦੀ ਆ, ਉਹ ਕਿੱਥੇ ਚਿੱਟੀ ਕੰਧਾਂ ਜਿਹੀਆਂ ਕਰੀਆਂ ਨੇ ਚਿੱਟੀਆਂ ਜਿਹੀਆਂ, ਉੱਥੇ ਤੱਕ ਵਗ ਜਾਂਦੀ ਆ। ਇੱਧਰੋਂ ਘਰ ਨਾਲ ਆ ਜਾਂਦੀ ਆ, ਉੱਥੋਂ ਦੀ ਪਹੀ ਆ। ਆ ਕਿੱਥੇ ਤੱਕ ਕਾਜਕਾ, ਉੱਥੇ ਤੱਕ ਮੁੱਕ ਜਾਂਦੀ ਆ। ਆ ਸੜਕ ਤੋਂ ਪਹੀ ਆਉਂਦੀ ਆ। 9-10 ਵਿੱਘੇ ਥਾਂ ਆ ਬਈ। ਕਿਸੇ ਨੇ ਘਰ ਨੂੰ ਪਾਉਣੀ ਆ, ਘਰ ਨੂੰ ਲੈਣੀ ਆ ਜ਼ਮੀਨ, ਘਰ ਨੂੰ ਦੇ ਦਾਂਗੇ ਆਪਾਂ, ਕਿਸੇ ਨੇ ਵਿੱਘਾ ਲੈਣਾ ਹੋਵੇ। ਆ ਲਵੇ ਰੇਲਵੇ ਸਟੇਸ਼ਨ ਆ ਬਾਈ। ਕੋਈ ਚਾਹਵਾਨ ਹੋਇਆ ਦੱਸਿਓ ਜ਼ਰੂਰ। ਪਿੰਡ ਦੀ ਨਾਈ ਵਾਲੀ ਜ਼ਮੀਨ ਆ। ਰੇਟ ਹੈਗਾ ਉਰੇ 30 ਲੱਖ ਵਿੱਘਾ ਮੰਗਦੇ ਆ, 1.5 ਲੱਖ ਰੁਪਏ ਨੂੰ ਵਿਸਵਾ ਆ ਬਾਈ। ਹੈਗੀ ਆ ਪਿੰਡ ਦੀ, ਉਹ ਕਿੱਥੇ ਬਰੋਟਾ, ਉੱਥੋਂ ਦੀ ਗਲੀ ਜਾਂਦੀ ਆ ਪਿੰਡ ਦੀ ਮੇਨ ਗਲੀ, ਸੜਕ ਤੋਂ ਐਵੇਂ ਆ ਜਾਂਦੀ ਆ ਜ਼ਮੀਨ। ਆ ਲਵੇ ਸਟੇਸ਼ਨ ਆ ਹਿੰਮਤਾਣੇ ਦਾ, ਰੇਲਵੇ ਲਾਈਨ।